तो आप देख रहे हो देग, 60 मन की देग है ये। इसमें 2400 किलो मीठा खाना बनता है, मीठा चावल बनता है। ये जहांगीर बादशाह ने गिफ्ट किया हुआ है।
ਕੰਮ ਮੇਰਾ ਸਾਈਕਲਾਂ ਦਾ ਹੈ, ਵਾਹਿਗੁਰੂ ਕਿਰਪਾ ਹੈ, ਪਰ ਆਪਾਂ ਫੂਡੀ ਲਵਰ ਹਾਂ।
ਹਾਂਜੀ।
ਔਰ ਆਪਾਂ ਨੂੰ ਪਤਾ ਹੈ, ਸਰਦਾਰਾਂ ਦਾ ਖੈਰ ਸ਼ੌਕ ਹੀ ਹੁੰਦਾ ਖਾਣ ਪੀਣ ਦਾ, ਖਾਣ ਪੀਣ ਦਾ, ਖਿਲਾਣ ਪਿਲਾਣ ਦਾ।
ਖਾਣ ਪੀਣ ਦਾ, ਸਹੀ ਹੈ। ਹਾਂਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤਰੀਕ ਹੈਗੀ 8 ਤੇ ਅੱਜ ਆਪਾਂ ਅੱਜ ਦਾ ਸਫ਼ਰ ਜਿਹੜਾ ਸ਼ੁਰੂ ਕਰਨ ਲੱਗੇ ਹਾਂ। 2 ਦਿਨ ਤੋਂ ਜਿਹੜੇ ਆਪਾਂ ਪੁਸ਼ਕਰ ਦੇ ਵਿੱਚ ਰੁਕੇ ਹੋਏ ਸੀਗੇ ਤੇ ਅੱਜ ਆਪਾਂ ਜਾਵਾਂਗੇ ਅਜਮੇਰ ਤੇ ਅਜਮੇਰ ਦਾ ਤੁਹਾਨੂੰ ਸਾਰਾ ਇਲਾਕਾ ਦਿਖਾਵਾਂਗੇ, ਹਨਾ। ਬਣੇ ਰਹੋ ਆਪਣੇ ਬਲੌਗ ਦੇ ਵਿੱਚ। ਤੇ ਟਾਈਮ ਜਿਹੜਾ 10:30 ਦਾ ਹੋ ਗਿਆ ਨਾ, ਤੇ ਆਹ ਅੰਕਲ ਜੀ ਦੇ ਢਾਬੇ ਤੋਂ ਆਪਾਂ ਚਾਹ ਪੀ ਕੇ ਬਸ ਹੁਣ ਜਿਹੜਾ ਸਫ਼ਰ ਦੀ ਸ਼ੁਰੂਆਤ ਕਰਨ ਲੱਗੇ ਹਾਂ ਤੇ ਦਿਖਾਉਂਦੇ ਆ ਤੁਹਾਨੂੰ ਆਪਣਾ ਅੱਜ ਦਾ ਸਾਰਾ ਸਫ਼ਰ। ਤੇ ਆਪਾਂ ਨੇ ਜਿਹੜਾ ਪੁਸ਼ਕਰ ਤੋਂ ਸਫ਼ਰ ਦੀ ਸ਼ੁਰੂਆਤ ਕਰਤੀ ਹੈ ਨਾ, ਆਹ ਸਾਰਾ ਪੁਸ਼ਕਰ ਸ਼ਹਿਰ ਦਾ ਜਿਹੜਾ ਦ੍ਰਿਸ਼ ਤੁਸੀਂ ਦੇਖ ਰਹੇ ਹੋ। ਤੇ ਆਹ ਸਾਹਮਣੇ ਜਿਹੜੀਆਂ ਬਾਈਕਾਂ ਖੜੀਆਂ ਨੇ, ਇੱਥੋਂ ਰੈਂਟ ਤੇ ਤੁਹਾਨੂੰ ਬਾਈਕ ਮਿਲ ਜੂ ਜੇਕਰ ਤੁਸੀਂ ਪੁਸ਼ਕਰ ਘੁੰਮਣਾ ਚਾਹੁੰਦੇ ਹੋ। ਬਹੁਤ ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ ਨੇ ਬਾਈਕ ਰੈਂਟ ਤੇ ਦੇਣ ਦੇ ਲਈ। ਆਹ ਸਾਰੀਆਂ ਦੁਕਾਨਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਤੇ ਆਲੇ ਦੁਆਲੇ ਪਹਾੜਾਂ ਦਾ ਦ੍ਰਿਸ਼ ਤੇ ਬਹੁਤ ਸੋਹਣਾ ਲੱਗ ਰਿਹਾ ਨਾ, ਆਲੇ ਦੁਆਲੇ ਪਹਾੜ ਤੇ ਵਿਚਕਾਰ ਵਸਿਆ ਹੋਇਆ ਸ਼ਹਿਰ ਪੁਸ਼ਕਰ। ਤੇ ਨੌਜਵਾਨਾਂ ਨੇ ਜਿਹੜੀ ਸਾਈਕਲ ਦੇ ਪੈਡਲ ਨੂੰ ਅੱਡੀ ਮਾਰਤੀ ਹੈ ਨਾ। ਆਪਾਂ ਜਿਹੜਾ ਪੁਸ਼ਕਰ ਘਾਟੀ ਪਹੁੰਚ ਗਏ ਨਾ ਤੇ ਚੜ੍ਹਾਈਆਂ ਨਾਲ ਜਿਹੜਾ ਸਵੇਰੇ ਸਵੇਰੇ ਮੱਥਾ ਲੱਗ ਗਿਆ। ਤੇ ਦੇਖਦੇ ਹਾਂ ਜਿਹੜਾ ਕਿੰਨੇ ਟਾਈਮ ਦੇ ਵਿੱਚ ਆਪਾਂ ਪਹੁੰਚਦੇ ਹਾਂ ਜੀ ਅਜਮੇਰ। ਤੇ ਇੱਥੋਂ ਜਿਹੜੀ ਅਜਮੇਰ ਦੀ ਦੂਰੀ ਆ ਤਕਰੀਬਨ 12 ਕਿਲੋਮੀਟਰ ਦੂਰ ਜਿਹੜਾ ਅਜਮੇਰ ਆ ਨਾ। ਤੇ ਆਪਾਂ ਪਹੁੰਚਦੇ ਹਾਂ ਅਜਮੇਰ ਤੇ ਤੁਹਾਨੂੰ ਦੱਸਦੇ ਹਾਂ ਟਾਈਮ ਵੀ ਕਿੰਨੇ ਘੰਟੇ ਦੇ ਵਿੱਚ ਜਾਂ ਕਿੰਨੇ ਟਾਈਮ ਦੇ ਵਿੱਚ ਆਪਾਂ ਅਜਮੇਰ ਪਹੁੰਚੇ ਹਨਾ। ਤੇ ਆਹ ਸਾਰਾ ਤੁਹਾਨੂੰ ਆਲੇ ਦੁਆਲੇ ਪਹਾੜੀਆਂ ਪਹਾੜੀਆਂ ਦਿਖਣਗੀਆਂ। ਇੱਥੋਂ ਆਪਾਂ ਲੰਘ ਰਹੇ ਹਾਂ ਤੇ ਪੁਸ਼ਕਰ ਘਾਟੀ ਜਿਹੜੀ ਪਾਰ ਕਰ ਰਹੇ ਹਾਂ ਨਾ, ਤੇ ਸਿੱਧੀਆਂ ਤਿੱਖੀਆਂ ਚੜ੍ਹਾਈਆਂ ਆ ਗਈਆਂ ਉੱਤੇ ਨੂੰ। ਤੇ ਆਹ ਮੋੜ ਜਿਹੜਾ ਤੁਸੀਂ ਦੇਖ ਰਹੇ ਹੋ ਬਹੁਤ ਖਤਰਨਾਕ ਆ ਨਾ, ਤੇ ਬਹੁਤ ਗੱਡੀਆਂ ਜਿਹੜੀਆਂ ਔਖੀਆਂ ਇੱਥੋਂ ਮੁੜਦੀਆਂ ਨੇ। ਤੇ ਹੁਣ ਆਪਾਂ ਜਿਹੜਾ ਇੱਥੋਂ ਅਜਮੇਰ ਦੀ ਵੱਲ ਜਾ ਰਹੇ ਹਾਂ ਨਾ, ਤੇ ਤਿੱਖੀਆਂ ਚੜ੍ਹਾਈਆਂ ਦੇ ਨਾਲ ਜਿਹੜਾ ਮੱਥਾ ਲੱਗਿਆ ਹੋਇਆ, ਤੇ ਦੇਖਦੇ ਹਾਂ ਕਿੰਨੇ ਸਮੇਂ ਦੇ ਵਿੱਚ ਜਿਹੜਾ ਆਪਾਂ ਪੁਸ਼ਕਰ ਘਾਟੀ ਪਾਰ ਕਰਦੇ ਹਾਂ। ਪੁਸ਼ਕਰ ਦੀ ਘਾਟੀ ਪਾਰ ਕਰਦੇ ਹੋਏ ਤੁਹਾਨੂੰ ਇਹੋ ਜਿਹੇ ਜਿਹੜੇ ਮੋੜ ਮਿਲ ਜਾਣਗੇ ਨਾ ਖਤਰਨਾਕ। ਤੇ ਆਹ ਦੇਖੋ ਜਿਹੜਾ ਪਹਾੜ ਕੱਟ ਕੇ ਜਿਹੜਾ ਬਿਲਕੁਲ ਵਿੱਚ ਦੀ ਜਿਹੜੀ ਸੜਕ ਕੱਢੀ ਹੋਈ ਆ ਨਾ। ਤੇ ਆਹ ਬਾਈ ਜਿਹੜੇ ਮੋਟਰਸਾਈਕਲ ਨੂੰ ਟੋਚਨ ਪਾਈ ਫਿਰਦੇ ਨੇ, ਸਾਰੀ ਸੜਕ ਜਾਮ ਕਰ ਦੇਣਗੇ ਨਾ। ਤੇ ਐਵੇਂ ਦੇ ਰੋਡ ਨੇ ਜੀ ਉਰੇ ਪੁਸ਼ਕਰ ਘਾਟੀ ਦੇ ਵਿੱਚ, ਤੇ ਪੁਸ਼ਕਰ ਘਾਟੀ ਜਿਹੜੀ ਆਪਾਂ ਪਾਰ ਕਰ ਰਹੇ ਹਾਂ। ਤੇ ਬਸ ਇਹਦਾ ਲਾਸਟ ਪਹਾੜ ਸੀਗਾ ਇਹ ਮੈਨੂੰ ਲੱਗਦਾ। ਤੇ ਪਹਾੜਾਂ ਦੇ ਵਿੱਚੋਂ ਦੀ ਨਿਕਲਦੀ ਹੋਈ ਸੜਕ ਤੇ ਬਹੁਤ ਸੋਹਣਾ ਵਿਊ ਆ ਜਿਹੜਾ। ਤੇ ਆਪਾਂ ਨੇ ਜਿਹੜੀ ਪੁਸ਼ਕਰ ਘਾਟੀ ਪਾਰ ਕਰ ਲਈ ਹੈ ਨਾ, ਤੇ ਇੱਥੋਂ ਜਿਹੜਾ ਅੱਗੇ ਸਾਹਮਣੇ ਦਾ ਨਜ਼ਾਰਾ ਤੁਹਾਨੂੰ ਦਿਖਾਉਂਦੇ ਆ, ਬਹੁਤ ਹੀ ਸੋਹਣਾ ਨਜ਼ਾਰਾ ਹੈ ਨਾ। ਤੇ ਆਹ ਦੇਖੋ ਪਹਾੜਾਂ ਦੇ ਵਿੱਚ ਵਸਿਆ ਹੋਇਆ ਅਜਮੇਰ ਸ਼ਹਿਰ, ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਲੇਕ ਵੀ ਆ ਵਿੱਚ ਹੈ ਨਾ, ਅਜਮੇਰ ਦੀ ਲੇਕ, ਤੇ ਪਹਾੜਾਂ ਦੇ ਵਿੱਚ ਵਸਿਆ ਹੋਇਆ ਸ਼ਹਿਰ, ਤੇ ਬਹੁਤ ਖੂਬਸੂਰਤ ਦ੍ਰਿਸ਼ ਜਿਹੜਾ ਇੱਥੋਂ ਤੁਹਾਨੂੰ ਦਿਖਾਈ ਦੇ ਰਿਹਾ ਹੈ ਨਾ।
ਤੇ ਉਹ ਸਾਹਮਣੇ ਤੁਹਾਨੂੰ ਗੱਡੀਆਂ ਆਉਂਦੀਆਂ ਦਿਖਾਈ ਦਿੰਦੀਆਂ ਹੋਣਗੀਆਂ ਨਾ, ਤੇ ਆਪਾਂ ਉਹ ਜਿਹੜੀ ਪੁਸ਼ਕਰ ਘਾਟੀ ਆ ਉਹ, ਤੇ ਉਹ ਪਾਰ ਕਰਕੇ ਆਪਾਂ ਪਹੁੰਚ ਗਏ ਜੀ ਅਜਮੇਰ, ਹਨਾ ਸੁਖਪ੍ਰੀਤ ਜੀ?
ਹਾਂਜੀ ਹਾਂਜੀ ਬਾਈ।
ਤੇ ਅਜਮੇਰ ਪਹੁੰਚ ਗਏ ਤੇ ਚੱਲਦੇ ਹਾਂ ਹੁਣ ਆਪਾਂ ਦਰਗਾਹ ਸ਼ਰੀਫ। ਹਾਂ, ਤੇ ਹੁਣ ਚੱਲਦੇ ਹਾਂ ਆਪਾਂ ਦਰਗਾਹ ਸ਼ਰੀਫ ਤੇ ਦਿਖਾਉਂਦੇ ਆ ਤੁਹਾਨੂੰ, ਕਰਵਾਉਂਦੇ ਆ ਦਰਸ਼ਨ ਦਰਗਾਹ ਸ਼ਰੀਫ ਦੇ। ਤੇ ਆਪਾਂ ਅਜਮੇਰ ਦੇ ਵਿੱਚ ਚੌਂਕ ਦੇ ਵਿੱਚ ਆ ਗਏ ਹਨਾ, ਤੇ ਇੱਥੋਂ ਜਿਹੜਾ ਸਾਹਮਣੇ ਵੱਲ ਨੂੰ ਰਸਤਾ ਜਾਂਦਾ ਉਹ ਜਾਵਾਂਗੇ ਆਪਾਂ ਦਰਗਾਹ ਸ਼ਰੀਫ ਦੀ ਵੱਲ ਨੂੰ ਹਨਾ। ਤੇ ਆਪਾਂ ਅਜਮੇਰ ਦੇ ਚੌਂਕ 'ਚ ਰੁਕੇ ਪਏ ਨਾ, ਤੇ ਇੱਥੇ ਜਿਹੜਾ ਆਪਣਾ ਸਾਈਕਲ ਆ ਜਿਹੜਾ ਗੇਅਰ ਚੇਂਜ ਕਰਨ ਨੂੰ ਹਟ ਗਿਆ ਸੀ, ਤੇ ਬਾਈ ਸਰਦਾਰ ਸਾਹਿਬ ਦੀ ਜਿਹੜੀ ਦੁਕਾਨ ਸੀਗੀ ਸਾਹਮਣੇ ਬਾਈ ਖੜੇ ਨੇ ਨਾ, ਤੇ ਇਹਨਾਂ ਤੋਂ ਜਿਹੜਾ ਆਪਾਂ ਨੇ ਸਾਈਕਲ ਦੀ ਤਾਰ ਚੇਂਜ ਕਰਵਾਈ ਆ ਨਾ, ਗੇਅਰ ਐਡਜਸਟਰ ਜਿਹੜਾ ਪੂਰਾ ਕੰਮ ਨਹੀਂ ਸੀ ਕਰ ਰਿਹਾ ਨਾ, ਤੇ ਇੱਥੇ ਬਾਈ ਕਹਿੰਦਾ ਵੀ ਸਾਡੇ ਕੋਲੇ ਉਰੇ ਖੜਾ ਦਿਓ ਤੁਸੀਂ ਸਾਈਕਲ। ਤੇ ਬਾਈ ਉਹਨਾਂ ਦੀ ਦੁਕਾਨ ਤੇ ਜਿਹੜਾ ਆਪਾਂ ਸਾਈਕਲ ਖੜਾ ਕੇ ਤੇ ਆਪਾਂ ਜਿਹੜਾ ਪੈਦਲ ਚੱਲਦੇ ਆ ਅੱਗੇ ਅਜਮੇਰ ਸ਼ਰੀਫ ਦੀ ਵੱਲ। ਤੇ ਸਾਹਮਣੇ ਤੋਂ ਰਸਤਾ ਜਾਵਾਂਗੇ ਜੀ ਆਪਾਂ ਚੌਂਕ ਤੋਂ ਬਿਲਕੁਲ ਸਿੱਧੇ ਹਨਾ। ਤੇ ਆਹ ਦੇਖੋ ਜੀ, ਪੁਰਾਣੇ ਜ਼ਮਾਨੇ ਦੀ ਤਰ੍ਹਾਂ ਜਿਹੜਾ ਚੱਲਦੇ ਹੋਏ ਟਾਂਗੇ ਨਾ, ਆਟੋ ਵਗੈਰਾ ਵੀ ਹੈਗੇ ਪਰ ਟਾਂਗੇ ਵੀ ਜਿਹੜੇ ਇੱਥੇ ਚੱਲਦੇ ਨੇ ਹਨਾ। ਤੇ ਆਪਾਂ ਅਜਮੇਰ ਦੇ ਬਾਜ਼ਾਰ ਦੇ ਵਿੱਚ ਖੜੇ ਆ ਨਾ, ਤੇ ਸਾਹਮਣੇ ਗੇਟ ਆਇਆ ਦਿੱਲੀ ਗੇਟ, ਤੇ ਗੇਟ ਬਣਿਆ ਹੋਇਆ ਜੀ ਦਿੱਲੀ, ਤੇ ਇੱਥੇ ਟ੍ਰੈਫਿਕ ਜਿਹੜੀ ਬਹੁਤ ਜ਼ਿਆਦਾ ਹੈ ਨਾ। ਤੇ ਆਹ ਦੇਖੋ ਜੀ, ਪੂਰਾ ਜਿਹੜਾ ਰੋਡ ਭਰਿਆ ਹੋਇਆ ਟ੍ਰੈਫਿਕ ਦੇ ਨਾਲ, ਤੇ ਬਹੁਤ ਲੋਕ ਜਿਹੜੇ ਦਰਗਾਹ ਸ਼ਰੀਫ ਦੇ ਦਰਸ਼ਨ ਕਰਨ ਦੇ ਲਈ ਜਾ ਰਹੇ ਨੇ। ਸਾਹਮਣੇ ਦਰਗਾਹ ਸ਼ਰੀਫ ਜਾਣ ਨੂੰ ਰਸਤਾ ਹੈ ਨਾ, ਤੇ ਦਿੱਲੀ ਗੇਟ ਤੋਂ ਆਪਾਂ ਜਿਹੜਾ ਅੰਦਰੋਂ ਜਾਵਾਂਗੇ। ਤੇ ਆਹ ਸਾਰਾ ਬਾਜ਼ਾਰ ਆ ਜੀ ਅਜਮੇਰ ਸ਼ਹਿਰ ਦਾ, ਤੇ ਵੱਖ-ਵੱਖ ਤਰ੍ਹਾਂ ਦੀਆਂ ਦੁਕਾਨਾਂ ਜਿਹੜੀਆਂ ਬਣੀਆਂ ਹੋਈਆਂ ਨੇ ਹਨਾ, ਭਾਂਡਿਆਂ ਦੀਆਂ, ਘੜੀਆਂ ਦੀਆਂ, ਅਲੱਗ-ਅਲੱਗ ਤਰ੍ਹਾਂ ਦਾ ਸਮਾਨ ਜਿਹੜਾ ਇੱਥੋਂ ਮਿਲ ਜਾਂਦਾ। ਤੇ ਆਪਾਂ ਜਿਹੜਾ ਦਰਗਾਹ ਸ਼ਰੀਫ ਦੇ ਮੇਨ ਗੇਟ ਤੇ ਪਹੁੰਚ ਗਏ ਨਾ, ਜਿੱਥੋਂ ਅੰਦਰ ਐਂਟਰੀ ਹੁੰਦੀ ਆ। ਤੇ ਮੇਨ ਗੇਟ ਤੋਂ ਜਿਹੜਾ ਆਪਾਂ ਐਂਟਰ ਕਰ ਰਹੇ ਹਾਂ ਨਾ, ਤੇ ਲੈ ਕੇ ਚੱਲਦੇ ਹਾਂ ਤੁਹਾਨੂੰ, ਕਰਵਾਉਂਦੇ ਹਾਂ ਦਰਸ਼ਨ। ਤੇ ਆਹ ਸਾਰਾ ਜਿਹੜਾ ਮਾਹੌਲ ਅੰਦਰ ਦਾ ਨਾ, ਤੇ ਬਹੁਤ ਸੰਗਤਾਂ ਦਾ ਇਕੱਠ ਆ, ਬਹੁਤ ਲੋਕ ਜਿਹੜੇ ਦਰਸ਼ਨ ਕਰਨ ਦੇ ਲਈ ਪਹੁੰਚੇ ਹੋਏ ਨੇ। ਤੇ ਅੰਦਰ ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ ਨੇ, ਇੱਥੇ ਤੁਸੀਂ ਪ੍ਰਸ਼ਾਦ ਵਗੈਰਾ, ਫੁੱਲ ਹੈ ਨਾ, ਚਾਦਰ ਇੱਥੇ ਲੈ ਕੇ ਜਾ ਸਕਦੇ ਹੋ ਅੰਦਰ। ਤੇ ਦਰਗਾਹ ਸ਼ਰੀਫ ਦੇ ਦਰਸ਼ਨ ਕਰਨ ਜਾਣ ਤੋਂ ਪਹਿਲਾਂ ਨਾ, ਤੇ ਇੱਥੇ ਜਿਹੜਾ ਸੁੱਚੇ ਹੋਣਾ ਪੈਂਦਾ, ਹੱਥ ਮੂੰਹ ਪੈਰ ਧੋ ਕੇ ਜਿਹੜਾ ਸੁੱਚੇ ਹੋ ਕੇ ਅੰਦਰ ਜਾਣਾ ਪੈਂਦਾ ਨਾ ਦਰਸ਼ਨ ਕਰਨ ਦੇ ਲਈ। ਤੇ ਆਹ ਸਾਰੇ ਲੋਕ ਜਿਹੜੇ ਤੁਸੀਂ ਦੇਖ ਰਹੇ ਹੋ ਆਪਣੀ ਵੀਡੀਓ ਦੇ ਵਿੱਚ, ਜਿਹੜੇ ਇੱਥੇ ਆਪਣੇ ਮੂੰਹ ਹੱਥ ਪੈਰ ਧੋ ਕੇ ਜਿਹੜੇ ਦਰਗਾਹ ਸ਼ਰੀਫ ਜੀ ਦੇ ਦਰਸ਼ਨ ਕਰਨ ਦੇ ਲਈ ਜਾਂਦੇ ਨੇ ਨਾ। ਯਾ ਗਰੀਬ ਨਵਾਜ਼ ਸਥਾਨ ਤੇ ਬਿਲਕੁਲ ਮੁੱਖ ਸਥਾਨ ਤੇ ਆਪਾਂ ਪਹੁੰਚ ਗਏ ਨਾ, ਤੇ ਸੰਗਤਾਂ ਦਾ ਇਕੱਠ ਤੁਸੀਂ ਇੱਥੇ ਦੇਖ ਸਕਦੇ ਹੋ ਨਾ, ਬਹੁਤ ਸੰਗਤਾਂ ਜਿਹੜੀਆਂ ਦਰਸ਼ਨ ਕਰਨ ਦੇ ਲਈ ਪਹੁੰਚੀਆਂ ਹੋਈਆਂ ਨੇ ਨਾ। ਤੁਸੀਂ ਸਾਹਮਣੇ ਜਿਹੜੀ ਲਾਈਨ ਦੇਖ ਰਹੇ ਹੋ ਤੇ ਅੰਦਰ ਤੇ ਮੱਥਾ ਟੇਕਣ ਦੇ ਲਈ ਜਾ ਰਹੇ ਨੇ ਨਾ। ਤੇ ਮੁੱਖ ਸਥਾਨ ਹੈ ਜੀ ਸਾਹਮਣੇ ਤੁਸੀਂ ਜਿਹੜੇ ਦਰਸ਼ਨ ਕਰ ਰਹੇ ਹੋ। ਤੇ ਅੰਦਰ ਦਰਗਾਹ ਸ਼ਰੀਫ ਤੇ ਜਿਹੜੀ ਮੱਥਾ ਟੇਕਣ ਤੋਂ ਬਾਅਦ ਐਵੇਂ ਜਿਹੜੇ ਇੱਥੇ ਧਾਗੇ ਬੰਨੇ ਹੁੰਦੇ ਨੇ ਕਿ ਖੰਮਣੀਆਂ ਹਨ, ਤੇ ਆਪਣੀਆਂ ਦੁਆਵਾਂ ਇੱਥੇ ਕਰਕੇ ਜਾਂਦੇ ਨੇ ਲੋਕ। ਆ ਸਾਰੇ ਲੋਕ ਜਿਹੜੇ ਦੁਆ ਕਰ ਰਹੇ ਨੇ ਇੱਥੇ, ਜਿਹੜੀਆਂ ਐਵੇਂ ਦੇ ਧਾਗੇ ਬੰਨੇ ਜਾਂਦੇ ਨੇ ਹਨਾ। ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਆਏ ਹੋਏ ਨੇ ਦਰਗਾਹ ਸ਼ਰੀਫ ਤੇ ਦਰਸ਼ਨ ਕਰਨ ਦੇ ਲਈ।
ਇੱਥੋਂ ਆਹ ਸਾਰੇ ਲੋਕ ਜਿਹੜੇ ਦੁਆਵਾਂ ਕਰ ਰਹੇ ਨੇ ਹਨਾ ਆਪਣੀਆਂ।
ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਅੱਗੇ, ਤੇ ਜਿਹੜੇ ਅਕਬਰ ਬਾਦਸ਼ਾਹ ਨੇ ਇਸ ਦਰਗਾਹ ਦੇ ਵਿੱਚ ਕੜਾਹੇ ਭੇਟ ਕੀਤੇ ਸੀ, ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ।
ਤੇ ਆਹ ਜਿਹੜੀ ਸਾਹਮਣੇ ਤੁਸੀਂ ਦੇਗ ਦੇਖ ਰਹੇ ਹੋ, ਜਾਣੀ ਕਿ ਕੜਾਹਾ ਹਨਾ, ਅਕਬਰ ਰਾਜਾ ਨੇ ਜਿਹੜਾ ਇੱਥੇ ਭੇਟ ਕੀਤਾ ਸੀ ਨਾ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਇੱਥੇ ਲੋਕ ਰਾਸ਼ਨ ਲੈ ਕੇ ਆਉਂਦੇ ਨੇ ਹਨਾ, ਜਾਣੀ ਕਿ ਸੌਦਾ ਪੱਤਾ, ਤੇ ਉਹ ਉਸੇ ਦਾ ਜਿਹੜਾ ਇੱਥੇ ਫਿਰ ਜਿਹੜਾ ਪ੍ਰਸ਼ਾਦ ਤਿਆਰ ਕੀਤਾ ਜਾਂਦਾ ਨਾ, ਤੇ ਲੋਕ ਚੜਾਵਾ ਵੀ ਦਿੰਦੇ ਨੇ ਹਨਾ, ਜਾਣੀ ਕਿ ਮੱਥਾ ਟੇਕਦੇ ਨੇ ਪੈਸਿਆਂ ਦੇ ਨਾਲ। ਫਿਰ ਉਹ ਸਾਰੇ ਜਿਹੜੇ ਪੈਸੇ ਇਕੱਠੇ ਕਰਕੇ ਇੱਥੇ ਫਿਰ ਜਿਹੜਾ ਲੰਗਰ ਚਲਾਇਆ ਜਾਂਦਾ ਹਨਾ, ਲੰਗਰ ਤਿਆਰ ਕੀਤਾ ਜਾਂਦਾ ਤੇ ਫਿਰ ਜਿਹੜਾ ਲੋਕਾਂ ਦੇ ਵਿੱਚ ਵਰਤਾਇਆ ਜਾਂਦਾ। ਤੇ ਅਕਬਰ ਰਾਜੇ ਨੇ ਜਿਹੜੇ ਇੱਥੇ ਦੋ ਕੜਾਹੇ ਭੇਟ ਕੀਤੇ ਤੇ, ਤੇ ਇੱਕ ਦੇ ਆਪਾਂ ਤੁਹਾਨੂੰ ਦਿਖਾਤਾ ਤੇ ਦੂਜਾ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ, ਉਹ ਸਾਹਮਣੇ ਲੈ ਕੇ ਚੱਲਦੇ ਆ ਤੁਹਾਨੂੰ ਆਪਾਂ। ਤੇ ਆਹ ਏ ਜੀ ਉਹ ਦੂਜੀ ਦੇਗ ਹੈ ਨਾ, ਤੇ ਜਿਹੜੀ ਅਕਬਰ ਬਾਦਸ਼ਾਹ ਨੇ ਭੇਟ ਕੀਤੀ ਸੀਗੀ ਨਾ। ਤੇ ਇੱਥੇ ਵੀ ਲੋਕ ਜਿਹੜੇ ਰਾਸ਼ਨ ਲੈ ਕੇ ਆਉਂਦੇ ਨੇ। ਹਾਂਜੀ।
ये जो आप देख रहे हो देग, 60 मन की देग है ये। इसमें 2400 किलो मीठा खाना बनता है, मीठा चावल बनता है। ये जहांगीर बादशाह ने गिफ्ट किया हुआ है। और इसकी खासियत ये है कि इसमें ये खाना बॉयल भी होता रहेगा और मगर जैसा हमने अभी हाथ रखा हुआ है वैसे ही ठंडा ही रहेगा ये खाना। ये बाबा की करामात है। और इसमें वन टाइम में 2400 किलो मीठा चावल बनता है। और ये जहांगीर बादशाह ने गरीब नवाज को तोहफा दिया था, गिफ्ट किया था।
ये दोनों जो उधर है वो वाली भी?
वो जो बड़ी वाली है वो 120 मन की है, वो अकबर बादशाह ने दिया था। जब उसको औलाद नहीं हुई थी तो उसने मन्नत मांगी थी, तो उसकी मन्नत पूरी हुई थी, तो उसने 120 मन की सामने देग जो दिख रही है उसने वो गिफ्ट किया था। तो वो देग जो है वो मानता के लिए होती है देग, और ये जो है रोजाना बनती है, जिसमें आपको वन टाइम में 1.5 लाख रुपया खर्चा है बनाने के लिए। इसमें 2400 किलो खाना बनता है मीठा, ओनली मीठा बनता है, क्योंकि हर मजहब का आदमी इसे खाता है।
ठीक है, जो जिसमें ये समझो जो पैसे डालते हैं, इन्हीं के साथ बनता है?
ये जितना भी पैसा डला हुआ है इसका सारा कलेक्शन होता है। रोजाना कलेक्शन होने के बाद इसका प्रसाद बनाया जाता है, मीठा खाना बनाया जाता है, जिससे हर मजहब का आदमी खाता है। इसमें हिंदू हो, मुसलमान हो, जो जो जात का है वो सभी खा सकता है इसे। ये बाबा के दरबार की मेन देग है।
धन्यवाद भाई।
ਤੇ ਜਿਹੜੀ ਇਹ ਦੇਗ ਆ ਜੀ, ਇਹ ਜਹਾਂਗੀਰ ਬਾਦਸ਼ਾਹ ਨੇ ਜਿਹੜੀ ਭੇਟ ਕੀਤੀ ਸੀ ਹਨਾ। ਤੇ ਉਧਰ ਜਿਹੜੇ ਆਪਾਂ ਉਧਰ ਤੁਹਾਨੂੰ ਦੂਜੀ ਦੇਗ ਦਿਖਾਈ ਆ, ਉਹ ਕੀਤੀ ਸੀ ਅਕਬਰ ਬਾਦਸ਼ਾਹ ਨੇ ਹਨਾ। ਤੇ ਇੱਧਰ ਬਾਲਣ ਲਾਉਣ ਦੇ ਲਈ ਜਿਹੜਾ ਉਹ ਰੱਖਿਆ ਹੋਇਆ ਨਾ, ਚਾਰੋਂ ਓਰ ਜਿਹੜੇ ਉਹ ਰੱਖੇ ਹੋਏ ਨੇ, ਤੇ ਇੱਥੋਂ ਦੀ ਜਿਹੜਾ ਬਾਲਣ ਲੱਗਦਾ ਹੇਠਾਂ ਨਾ, ਤੇ ਫਿਰ ਉੱਤੇ ਜਿਹੜੀ ਦੇਗ ਤਿਆਰ ਹੁੰਦੀ ਆ ਜਾਂ ਕੁਝ ਵੀ ਮਿੱਠਾ ਪ੍ਰਸਾਦ ਜਿਹੜਾ ਇਹ ਤਿਆਰ ਕਰਦੇ ਨੇ ਨਾ। ਦਰਗਾਹ ਸ਼ਰੀਫ ਦੇ ਆਪਾਂ ਨੇ ਦਰਸ਼ਨ ਕਰ ਲਏ ਨਾ, ਬਹੁਤ ਸੰਗਤਾਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ ਦਰਸ਼ਨ ਕਰਨ ਦੇ ਲਈ। ਤੁਸੀਂ ਬਾਜ਼ਾਰ ਦੇ ਵਿੱਚ ਇਕੱਠ ਦੇਖ ਰਹੇ ਹੋ ਨਾ, ਬਹੁਤ ਜ਼ਿਆਦਾ ਜਿਹੜੇ ਲੋਕ ਆਏ ਹੋਏ ਨੇ ਦਰਸ਼ਨ ਕਰਨ ਦੇ ਲਈ।
ਤੇ ਬਹੁਤ ਭੀੜ ਆ ਨਾ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਦੀਆਂ ਜਿਹੜੀਆਂ ਮਠਿਆਈਆਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ ਨਾ।
ਤੇ ਦਰਗਾਹ ਸ਼ਰੀਫ ਦੇ ਦਰਸ਼ਨ ਆਪਾਂ ਨੇ ਕਰ ਲਏ ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਸਾਈਕਲਾਂ ਦੀ ਵੱਲ। ਤੇ ਸਰਦਾਰ ਬਾਈ ਦੀ ਦੁਕਾਨ ਤੇ ਜਿਹੜੇ ਆਪਾਂ ਸਾਈਕਲ ਖੜਾ ਕੇ ਆਏ ਸੀਗੇ ਹਨਾ, ਤੇ ਉੱਥੇ ਹੀ ਜਿਹੜਾ ਆਪਣਾ ਸਮਾਨ ਪਿਆ ਤੇ ਹੁਣ ਆਪਾਂ ਉੱਥੇ ਚੱਲਦੇ ਹਾਂ। ਤੇ ਬਾਈ ਨੇ ਜਿਹੜਾ ਆਪਾਂ ਕਹਿ ਕੇ ਆਏ ਸੀ ਵੀ ਸਾਈਕਲ ਠੀਕ ਕਰ ਦਿਓ ਹਨਾ, ਤੇ ਬਾਈ ਨੇ ਸਾਈਕਲ ਠੀਕ ਕਰਤਾ ਹੁਣ। ਤੇ ਫਿਰ ਉੱਥੋਂ ਆਪਾਂ ਜਿਹੜਾ ਅੱਗੇ ਦਾ ਸਫ਼ਰ ਕਰਾਂਗੇ ਤੈਅ। ਤੇ ਚਲੋ ਜੀ, ਚੱਲਦੇ ਹਾਂ ਬਾਈ ਦੀ ਦੁਕਾਨ ਤੇ, ਤੇ ਚੱਕਦੇ ਹਾਂ ਸਾਈਕਲ, ਫਿਰ ਜਿਹੜਾ ਅੱਗੇ ਦੇ ਸਫ਼ਰ ਦੀ ਕਰਦੇ ਹਾਂ ਸ਼ੁਰੂਆਤ।
ਤੁਹਾਨੂੰ ਆਪਾਂ ਨੇ ਪਹਿਲਾਂ ਵੀ ਦੱਸਿਆ ਨਾ ਵੀ ਆਪਣਾ ਸਾਈਕਲ ਖਰਾਬ ਹੋ ਗਿਆ ਸੀ, ਤੇ ਆ ਬਾਈ ਜੀ ਨੇ, ਇਹਨਾਂ ਤੋਂ ਆਪਾਂ ਨੇ ਸਾਈਕਲ ਜਿਹੜਾ ਠੀਕ ਕਰਵਾਇਆ। ਤੇ ਅਸੀਂ ਜਿਹੜੇ ਦਰਗਾਹ ਸ਼ਰੀਫ ਦੇ ਦਰਸ਼ਨ ਕਰਕੇ ਪਹੁੰਚੇ ਆ ਤੇ ਬਾਈ ਨੇ ਜਿਹੜੀਆਂ ਕਚੌਰੀਆਂ ਮੰਗਾ ਲਈਆਂ, ਕਹਿੰਦਾ ਖਾ ਕੇ ਹੀ ਜਾਣ ਦੇਊਂਗਾ। ਹਾਂ, ਤੇ ਬਾਈ ਨੇ ਰੋਕ ਲਏ ਸੀਗੇ ਤੇ ਬਾਕੀ ਆਪਾਂ
ਨਵੀਂ ਚੀਜ਼ ਹੋਰ ਟੇਸਟ ਕਰਾਂਗੇ। ਹੁਣੇ ਆਪਾਂ ਇੱਕ ਨਵੀਂ ਚੀਜ਼ ਹੋਰ ਟੇਸਟ ਕਰਾਂਗੇ, ਅਜਮੇਰ ਦਾ ਮਸ਼ਹੂਰ ਅੰਬ ਦਾ ਕਲਾਕੰਦ। ਆਪਾਂ ਅੰਬ ਦਾ ਕਲਾਕੰਦ ਹੁਣ ਸ਼ੇਅਰ ਕਰਾਂਗੇ। ਇਹ ਮਤਲਬ ਇਸ ਦਾ ਇਹ ਐਕਸਪੋਰਟ ਹੁੰਦਾ, ਪੂਰੇ ਆਪਣੇ ਵਰਲਡ ਐਕਸਪੋਰਟ ਹੁੰਦਾ, ਵਰਲਡ ਐਕਸਪੋਰਟ ਅਜਮੇਰ ਦਾ ਕਲਾਕੰਦ, ਅੰਬ ਦਾ ਕਲਾਕੰਦ ਹੈ।
ਅੱਛਾ ਜੀ।
ਇਹ ਪੂਰਾ ਕੇਸਰ ਦਾ ਅੰਬ ਦਾ ਕਲਾਕੰਦ ਹੈ, ਕੇਸਰ ਦਾ ਅੰਬ ਦਾ ਕਲਾਕੰਦ।
ਠੀਕ ਹੈ ਜੀ।
ਔਰ ਆਪਾਂ ਇਹਦੀ ਬਾਈਟ ਟੇਸਟ ਕਰਾਵਾਂਗੇ ਤੁਹਾਨੂੰ, ਤੁਸੀਂ ਬਾਈਟ ਟੇਸਟ ਕਰਕੇ ਦੱਸੋਗੇ। ਇਹ ਆਪਣੇ ਸ਼ੈਫ ਬਣਾਉਂਦਾ ਹੈ ਤੇ ਆਪਣਾ ਕੇਟਰਿੰਗ ਦਾ ਬਿਜ਼ਨਸ ਵੀ ਹੈ ਵੀਰ ਜੀ। ਇਹ ਵਾਹਿਗੁਰੂ ਜੀ, ਆਪਾਂ ਚੈੱਕ ਕਰੀਏ, ਤੁਸੀਂ ਇੱਕ ਵਾਰੀ ਚੈੱਕ ਕਰਕੇ ਬਾਈਟ ਟੇਸਟ ਕਰਕੇ ਦੱਸੋ।
ਤੇ ਆਹ ਬਾਈ ਹੁਣੀਆਂ ਨੇ ਮੰਗਾਇਆ, ਕੀ ਕਹਿੰਦੇ ਸੀ ਬਾਈ ਇਹਨਾਂ ਦਾ, ਕੀ ਕਹਿੰਦੇ ਸੀ?
ਅੰਬ ਦਾ ਕਲਾਕੰਦ।
ਅੰਬ ਦਾ ਕਲਾਕੰਦ। ਤੇ ਪਹਿਲਾਂ ਕਚੌਰੀਆਂ ਖਵਾਈਆਂ ਬਾਈ ਹੁਣੀਆਂ ਨੇ, ਹੁਣ ਅੰਬ ਦਾ ਕਲਾਕੰਦ ਖਵਾਇਆ। ਤੇ ਬਾਈ ਇਹ ਕਹਿੰਦੇ ਵੀ ਤੁਹਾਨੂੰ ਫੁੱਲ ਕਰਕੇ ਭੇਜਾਂਗੇ ਇੱਥੋਂ, ਅਜਮੇਰ ਨੂੰ ਵਾਰ-ਵਾਰ ਯਾਦ ਕਰੋਗੇ। ਤੇ ਅੰਬ ਦਾ ਕਲਾਕੰਦ ਆਪਾਂ ਟੇਸਟ ਕਰਦੇ ਹਾਂ, ਅਜਮੇਰ ਦਾ ਮਸ਼ਹੂਰ। ਘੈਂਟ ਆ ਪੂਰਾ, ਜਿਵੇਂ ਆਪਾਂ ਖੋਏ ਦੀ ਬਰਫੀ ਖਾਂਦੇ ਹੁੰਦੇ ਆ, ਇਹ ਟੇਸਟ ਆ, ਬਹੁਤ ਵਧੀਆ।
ਤੇ ਇੱਥੇ ਬਾਈ ਨੇ ਨਾ ਕਈ ਤਰ੍ਹਾਂ ਦੀਆਂ ਜਿਹੜੀਆਂ ਮਠਿਆਈ ਇੱਥੇ ਦੀ ਜਾਣੀ ਕਿ ਫੇਮਸ ਮਠਿਆਈ ਜਿਹੜੀ ਮੰਗਾਈ ਆ, ਫਰੂਟ ਮਲਾਈ, ਤੇ ਇਹ ਵੀ ਆਪਾਂ ਜਿਹੜੀ ਟੇਸਟ ਕਰਦੇ ਆ।
ਅਜਮੇਰ ਦੀ ਘੱਟ ਤੋਂ ਘੱਟ 10,000 ਵੈਰਾਈਟੀਆਂ ਨੇ ਖਾਣ ਪੀਣ ਦੀ ਜੀ।
ਅੱਛਾ ਜੀ।
10,000 ਵੈਰਾਈਟੀਆਂ।
ਠੀਕ ਹੈ ਜੀ।
ਆਪਾਂ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਸਾਲੇ ਵਿੱਚ ਘੱਟ ਤੋਂ ਘੱਟ 5 ਦਿਨ ਵਾਸਤੇ ਆਓ, ਹਰ ਵਾਰ ਆਓ।
ਹਾਂਜੀ।
ਹਰ ਸਾਲ ਨਵਾਂ ਟੇਸਟ ਕਰਾਈਏ।
ਠੀਕ ਹੈ ਜੀ।
ਕੰਮ ਮੇਰਾ ਸਾਈਕਲਾਂ ਦਾ ਹੈ, ਮੇਰੀ ਕਿਰਪਾ ਹੈ, ਪਰ ਆਪਾਂ ਫੂਡੀ ਲਵਰ ਹਾਂ।
ਹਾਂਜੀ।
ਔਰ ਆਪਾਂ ਨੂੰ ਪਤਾ ਹੈ, ਸਰਦਾਰਾਂ ਦਾ ਖੈਰ ਸ਼ੌਕ ਹੀ ਹੁੰਦਾ ਖਾਣ ਪੀਣ ਦਾ, ਖਾਣ ਪੀਣ ਦਾ, ਖਿਲਾਣ ਪਿਲਾਣ ਦਾ।
ਖਾਣ ਪੀਣ ਦਾ, ਸਹੀ ਹੈ। ਹਾਂਜੀ।
ਵੇਖੋ, ਜਿਤਨਾ ਘਿਓ ਉਤਨਾ ਹਲਵਾ।
ਹਾਂਜੀ।
ਹਰ ਇੱਕ ਬਾਈਟ ਵਿੱਚ ਘਿਓ ਭਰਿਆ ਪਿਆ ਇਸ ਵਿੱਚ। ਦਾਣੇ ਦੀ ਜੋ ਪਿਸਾਈ ਹੈ, ਮੋਟੀ ਮੀਡੀਅਮ ਪਿਸਾਈ ਹੈ।
ਠੀਕ ਹੈ ਜੀ।
ਫਿਰ ਇਹ ਦੋਨਾਂ ਚੇਂਜ ਕਰਾਂਗੇ ਆਪਾਂ।
ਅੱਛਾ ਜੀ।
ਇਹ ਕਰੀਮ ਆ ਗਈ ਹੁਣ।
ਹਾਂਜੀ।
ਚਲੋ, ਇਹ ਵੀਰੇ ਵਾਸਤੇ, ਤੁਹਾਡੇ ਵਾਸਤੇ।
ਅੱਜ ਆਪਾਂ ਸਾਰੇ ਹੀ ਅਜਮੇਰ ਦਾ ਫੂਡ ਟੇਸਟ ਕਰ ਲਿਆ ਬਾਈ ਹੋਣੀਆਂ ਦੇ ਕਰਕੇ। ਨਹੀਂ ਆਪਾਂ ਜੇ ਬਾਈ ਨਾ ਮਿਲਦੇ ਅਸੀਂ ਵੈਸੇ।
ਹੁਣ ਇਹ ਟੇਸਟ ਕਰਕੇ ਦੇਖੋ।
ਹਾਂਜੀ, ਤੇ ਅਸੀਂ ਰਸਤੇ 'ਚ ਆ ਰਹੇ ਸੀਗੇ, ਜਦੋਂ ਰਸਤੇ 'ਚ ਆਏ ਤਾਂ ਬਾਈ ਸਾਨੂੰ ਹੱਥ ਖੜਾ ਕਰਕੇ ਗਏ ਤੇ ਫਿਰ ਪਤਾ ਲੱਗਿਆ ਵੀ ਬਾਈ ਹੁਣੀ ਸਾਈਕਲਾਂ ਦੀ ਦੁਕਾਨ ਆ, ਅਸੀਂ ਸਾਈਕਲ ਵੀ ਦਿਖਾਉਣਾ ਸੀ ਤੇ ਬਾਈ ਕੋਲ ਆ ਗਏ, ਸਬੱਬ ਬਣ ਗਿਆ। ਤੇ ਹੁਣ ਕਾਫੀ ਟਾਈਮ ਦੇ ਬੈਠੇ ਆ, ਗੱਲਾਂ ਬਾਤਾਂ ਕੀਤੀਆਂ ਬਾਈ ਹੁਣੀਆਂ ਨਾਲ, ਵਧੀਆ ਲੱਗਿਆ, ਚੰਗਾ ਲੱਗਿਆ ਮਿਲ ਕੇ, ਬਹੁਤ ਘੈਂਟ ਸੁਭਾਅ ਬਾਈ ਹੁਣੀਆਂ ਦਾ। ਤੇ ਖਾਣ ਪੀਣ 'ਚ ਤਾਂ ਮਤਲਬ ਕੀ ਕਹੀਏ ਯਾਰ, ਹੁਣ ਇੰਨੀ ਘੈਂਟ ਮਹਿਮਾਨ ਨਵਾਜੀ।
ਹੁਣ ਵੇਖੀਏ। ਅਰੇ ਕੁਝ ਵੀ ਨਹੀਂ ਹੈ ਮਹਿਮਾਨਬਾਜ਼ੀ, ਇਹ ਨਹੀਂ ਕਿ ਮੇਰੇ ਸਿੱਖ ਭਰਾ ਹੈ, ਜੋ ਵੀ ਇਸ ਵੀਡੀਓ ਨੂੰ ਵੇਖਦਾ ਪਿਆ ਉਹ ਮੇਰੇ ਕੋਲ ਆਏ, ਵਾਹਿਗੁਰੂ ਕਿਰਪਾ ਹੈ, ਤੁਹਾਡੀ ਦੁਕਾਨ ਹੈ, ਤੁਹਾਡਾ ਆਪਣਾ ਘਰ ਹੈ, ਆਵੇ, ਜੀ ਆਇਆਂ ਨੂੰ ਸਦਕੇ।
ਹਾਂਜੀ ਹਾਂਜੀ, ਸਹੀ ਹੈ, ਸਹੀ ਹੈ।
ਇਹ ਹਮੇਸ਼ਾ ਹਰ ਧਰਮ ਵਾਸਤੇ ਬੰਦੇ ਵਾਸਤੇ भाई कोई भी सुन रहा हो, हिंदी में सुने चाहे पंजाबी चाहे इंग्लिश में, किसी जिस लैंग्वेज ਤੁਸੀਂ कन्वर्ट करके सुनना चाहते हो सुनो। आप सब आए यहाँ पर, टेस्ट करें, फूडी लवर है हम और आपको टेस्ट करें, चेक कराएं। वाहिगुरु जी जरूर आए। और मैं कहना फतेह बुला के जाओ, फतेह सांझ करो। वाहिगुरु खालसा वाहिगुरू जी की फतेह।
ਠੀਕ ਹੈ ਜੀ, ਚੰਗਾ ਜੀ, ਫਿਰ ਚੱਲਦੇ ਹਾਂ।
ਖਾਲਸਾ ਵਾਹਿਗੁਰੂ ਫਤਿਹ।
ਤੇ ਹੁਣ ਆਪਾਂ ਨੇ ਜਿਹੜਾ ਇੱਥੋਂ ਅੱਗੇ ਦਾ ਸਫ਼ਰ ਸ਼ੁਰੂ ਕਰਤਾ ਤੇ ਹੁਣ ਆਪਾਂ ਅਜਮੇਰ ਤੋਂ ਬਾਹਰ ਨਿਕਲਦੇ ਹਾਂ ਤੇ ਅੱਗੇ ਦਾ ਸਫ਼ਰ ਤੁਹਾਨੂੰ ਦਿਖਾਉਂਦੇ ਹਾਂ।
ਤੇ ਸਾਹਮਣੇ ਜਿਹੜਾ ਬੋਰਡ ਆਇਆ ਨਾ, ਕਿਸ਼ਨਗੜ੍ਹ 17 ਕਿਲੋਮੀਟਰ ਤੇ ਜੈਪੁਰ 123, ਤੇ ਆਪਾਂ ਜੈਪੁਰ ਦੀ ਵੱਲ ਜਾਵਾਂਗੇ ਨਾ। ਤੇ ਆਪਾਂ ਨੈਸ਼ਨਲ ਹਾਈਵੇ ਤੇ ਇਸ ਟਾਈਮ ਸਫ਼ਰ ਕਰ ਰਹੇ ਹਾਂ ਨਾ। ਤੇ ਜਿਸ ਦਿਨ ਆਪਾਂ ਪੁਸ਼ਕਰ ਦੀ ਵੱਲ ਆਏ ਤੇ ਆਹੀ ਰੋਡ ਦੇ ਉੱਤੇ ਜਿਹੜਾ ਸਫ਼ਰ ਕਰਦੇ ਆਏ ਸੀਗੇ। ਆਪਾਂ ਅਜਮੇਰ ਲੰਘਿਆ ਆਏ ਜੀ, ਅੱਗੇ ਜਿਹੜਾ ਗੇਗਲ ਦਾ ਟੋਲ ਪਲਾਜ਼ਾ ਆਇਆ ਹੈ ਨਾ, ਤੇ ਇਹ ਆਪਾਂ ਕ੍ਰਾਸ ਕਰ ਰਹੇ ਹਾਂ। ਨੈਸ਼ਨਲ ਹਾਈਵੇ ਤੇ ਬਣਿਆ ਹੋਇਆ ਜੀ ਇਹ ਟੋਲ ਪਲਾਜ਼ਾ, ਤੇ ਆਪਾਂ ਟੋਲ ਪਲਾਜ਼ਾ ਜਿਹੜਾ ਕ੍ਰਾਸ ਕਰ ਰਹੇ ਹਾਂ। ਤੇ ਸਮਾਂ ਜਿਹੜਾ 6 ਵਜੇ ਦਾ ਹੋ ਗਿਆ ਨਾ, 6 ਵੱਜ ਚੁੱਕੇ ਨੇ। ਤੇ ਦੇਖਦੇ ਹਾਂ 10-15 ਕਿਲੋਮੀਟਰ ਜਿਹੜਾ ਹੋਰ ਆਪਾਂ ਸਫ਼ਰ ਕਰਾਂਗੇ। ਤੇ ਸਾਹਮਣੇ ਬੋਰਡ ਆਇਆ ਜੀ ਕਿਸ਼ਨਗੜ੍ਹ ਜਿਹੜਾ 8 ਕਿਲੋਮੀਟਰ ਤੇ ਜੈਪੁਰ 113 ਕਿਲੋਮੀਟਰ ਰਹਿ ਗਿਆ। ਸਮਾਂ ਜਿਹੜਾ 6:10 ਦਾ ਹੋ ਚੁੱਕਿਆ ਨਾ। ਤਕਰੀਬਨ ਆਪਾਂ ਜਿਹੜਾ ਕਿਸ਼ਨਗੜ੍ਹ ਜਾ ਕੇ ਰੁਕਾਂਗੇ, ਕਿਸ਼ਨਗੜ੍ਹ ਦੇਖਦੇ ਹਾਂ, ਉੱਥੇ ਜਿਹੜਾ ਇੰਤਜ਼ਾਮ ਕਰਦੇ ਹਾਂ ਅੱਜ ਦੀ ਰਾਤ ਦੀ ਠਹਿਰ ਦਾ ਹਨਾ। ਤੇ ਅੱਜ ਰੁਕਾਂਗੇ ਜੀ ਕਿਸ਼ਨਗੜ੍ਹ ਤੇ ਕੱਲ ਨੂੰ ਜਿਹੜਾ ਜੈਪੁਰ ਤੱਕ ਦਾ ਸਫ਼ਰ ਕਰਾਂਗੇ। ਤੇ ਲਾਈਟਾਂ ਜਿਹੜੀਆਂ ਲੱਗ ਚੁੱਕੀਆਂ ਨੇ, ਹਨੇਰਾ ਕਾਫੀ ਹੋ ਗਿਆ ਹਨਾ। ਤੇ ਜੈਪੁਰ ਨੂੰ ਜਾਣ ਲਈ ਆਪਾਂ ਨੂੰ ਇਸੇ ਰੋਡ ਦੇ ਉੱਤੇ ਜਿਹੜਾ ਸਫ਼ਰ ਕਰਨਾ ਪਊਗਾ। ਤੇ ਆਪਾਂ ਜਿਹੜਾ ਹੁਣ ਕਿਸ਼ਨਗੜ੍ਹ ਤੱਕ ਚੱਲਾਂਗੇ ਨਾ, 8 ਕਿਲੋਮੀਟਰ ਦਾ ਸਫ਼ਰ ਰਹਿ ਗਿਆ ਆਪਣਾ ਕਿਸ਼ਨਗੜ੍ਹ ਤੱਕ। ਤੇ ਆਪਾਂ ਜਿਹੜਾ ਪੁਲ ਦੇ ਉੱਤੇ ਸਫ਼ਰ ਕਰ ਰਹੇ ਹਾਂ ਨੈਸ਼ਨਲ ਹਾਈਵੇ ਦੇ ਹਨਾ। ਤੇ ਇੱਧਰ ਜੀ ਕਿਸ਼ਨਗੜ੍ਹ ਹਵਾਈ ਅੱਡੇ ਪਰ ਆਪਕਾ ਸਵਾਗਤ ਹੈ ਲਿਖਿਆ ਹੋਇਆ, welcome to Kishangarh airport. ਜਿਹੜਾ ਸਾਹਮਣੇ ਰਸਤਾ ਜਾਂਦਾ ਤੇ ਏਅਰਪੋਰਟ ਦੀ ਵੱਲ ਜਾਂਦਾ, ਜਿਹੜਾ ਤੁਹਾਨੂੰ ਰੋਡ ਪੂਰਾ ਸਜਿਆ ਹੋਇਆ ਨਾ, ਲਾਈਟਾਂ ਲੱਗੀਆਂ ਹੋਈਆਂ ਨੇ। ਤੇ ਆਹ ਰਸਤਾ ਜਾਂਦਾ ਜੀ ਕਿਸ਼ਨਗੜ੍ਹ ਦੇ ਹਵਾਈ ਅੱਡੇ ਦੀ ਵੱਲ। ਆ ਸਾਹਮਣੇ ਲਿਖਿਆ ਵੀ ਹੋਇਆ ਬੋਰਡ ਦੇ ਉੱਤੇ ਹੈ ਨਾ, ਨੈਸ਼ਨਲ ਹਾਈਵੇ 448 ਦਿੱਲੀ 373 ਤੇ ਜੈਪੁਰ 109 ਕਿਲੋਮੀਟਰ ਦੀ ਦੂਰੀ ਤੇ ਸਥਿਤ ਆ। ਤੇ ਬਹੁਤ ਜ਼ਿਆਦਾ ਟ੍ਰੈਫਿਕ ਆ ਯਾਰ। ਆਪਾਂ ਸਾਈਕਲ ਵਾਲਿਆਂ ਨੂੰ ਥੋੜਾ ਜਿਹਾ ਨੈਸ਼ਨਲ ਹਾਈਵੇ ਦੇ ਉੱਤੇ ਥੋੜਾ ਦੇਖ ਕੇ ਸਫ਼ਰ ਕਰਨਾ ਪੈਂਦਾ ਨਾ, ਗੱਡੀਆਂ ਯਾਰ ਬਹੁਤ ਤੇਜ਼ ਆਉਂਦੀਆਂ ਨੇ ਹਨਾ। ਤੇ ਸਾਹਮਣੇ ਬੋਰਡ ਆਇਆ ਜੀ ਤੇ ਦਿੱਲੀ ਆਗਰਾ ਜੈਪੁਰ ਨੂੰ ਜਿਹੜਾ ਆਪਾਂ ਨੇ ਸਿੱਧਾ ਹੀ ਜਾਣਾ ਨੈਸ਼ਨਲ ਹਾਈਵੇ, ਜਿਵੇਂ ਤੁਹਾਨੂੰ ਦੱਸਿਆ 448 ਦੇ ਉੱਤੇ ਸਫ਼ਰ ਕਰ ਰਹੇ ਹਾਂ। ਤੇ ਜੇਕਰ ਤੁਸੀਂ ਨੇ ਚੰਡੀਗੜ੍ਹ ਮਕਰਾਨਾ ਕਿਸ਼ਨਗੜ੍ਹ ਜਾਣਾ ਤਾਂ ਆਪਾਂ ਨੂੰ ਇੱਥੋਂ ਮੁੜਨਾ ਪੈਣਾ ਹਨਾ।
ਤੇ ਸੁਖਪ੍ਰੀਤ ਕੋਲ ਜਿਹੜਾ ਮੈਪ ਲੱਗਿਆ ਹੋਇਆ ਤੇ ਸੁਖਪ੍ਰੀਤ ਜਿਹੜਾ ਆਪਣੇ ਅੱਗੇ ਆ ਗਿਆ। ਤੇ ਆਪਾਂ ਰਸਤੇ ਦੇ ਵਿੱਚ ਕਿਸ਼ਨਗੜ੍ਹ ਰੁਕੇ ਸੀ ਪਾਣੀ ਦੀ ਬੋਤਲ ਲੈਣ ਹਨਾ, ਤੇ ਇੱਥੇ ਆਪਾਂ ਥੋੜਾ ਪੁੱਛਣ ਲੱਗੇ ਤਾਂ ਬਾਈਆਂ ਨੇ ਜਿਹੜਾ ਆਪਾਂ ਨੂੰ ਆਹ ਬਾਈ ਜੀ ਬਾਰੇ ਦੱਸਿਆ ਸੀਗਾ ਜੀ। ਸਤਿ ਸ੍ਰੀ ਅਕਾਲ ਜੀ। ਕੀ ਨਾਮ ਆ ਜੀ ਬਾਈ ਜੀ?
ਇੰਦਰਜੀਤ ਸਿੰਘ।
ਹਾਂ, ਇੰਦਰਜੀਤ ਸਿੰਘ ਬਾਈ ਜੀ ਦਾ ਨਾਮ ਆ ਹਨਾ, ਤੇ ਇਹ ਕਹਿੰਦੇ ਸਾਡੇ ਕੋਲ ਲੰਗਰ ਜ਼ਰੂਰ ਛਕ ਕੇ ਜਾਇਓ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਠੀਕ ਹੈ ਜੀ, ਹੁਣ ਆਪਾਂ ਇੱਥੋਂ ਚੱਲਦੇ ਹਾਂ।
ਚੱਲਦੇ ਆਂ ਵੀਰੇ ਇੱਥੋਂ 2.5 ਕਿਲੋਮੀਟਰ ਅੱਗੇ ਤੇ 7 ਵੱਜ ਗਏ, ਸਵਾ ਸੱਤ ਵਜੇ ਦਾ ਹੋ ਗਿਆ।
ਅੱਜ ਬਹੁਤ ਪਿਆਰ ਮਿਲ ਰਿਹਾ ਲੋਕਾਂ ਦਾ ਹਨਾ,
ਹਾਂ, ਪੰਜਾਬੀਆਂ ਦਾ ਖਾਸ ਕਰਕੇ ਬਾਈ।
ਤੇ ਅੱਜ ਆਪਾਂ ਨੂੰ ਹਨਾ ਪੰਜਾਬੀ ਕਾਫੀ ਮਿਲੇ ਨੇ ਤੇ ਸਾਰਿਆਂ ਨੇ ਜਿਹੜੀ ਆਪਣਾ ਸਹਾਇਤਾ ਕੀਤੀ ਹੈ ਨਾ ਬਹੁਤ ਬਹੁਤ, ਤੇ ਇਹਨਾਂ ਸਾਰਿਆਂ ਦਾ ਬਾਈਆਂ ਦਾ ਧੰਨਵਾਦ ਹੈ ਨਾ ਸਹਾਇਤਾ ਕਰਨ ਦੇ ਲਈ। ਚਲੋ ਚੱਲਦੇ ਹਾਂ ਜੀ ਹੁਣ ਆਪਾਂ ਅੱਗੇ ਆਪਣੇ ਸਫ਼ਰ ਦੀ ਓਰ, ਦਿਖਾਉਂਦੇ ਹਾਂ ਤੁਹਾਨੂੰ ਅੱਗੇ ਦਾ ਸਫ਼ਰ। ਤੇ ਅੱਜ ਦਾ ਆਪਣਾ ਸਫ਼ਰ ਸੀਗਾ ਜੀ ਪੁਸ਼ਕਰ ਤੋਂ ਲੈ ਕੇ ਜੈਪੁਰ ਵੱਲ ਤੱਕ ਦਾ ਹਨਾ, ਤੇ ਰਸਤੇ ਦੇ ਵਿੱਚ ਆਪਾਂ ਕਿਤੇ ਵੀ ਸਟੇ ਕਰਨੀ ਸੀਗੀ ਹਨਾ, ਤੇ ਆਪਾਂ ਅਜਮੇਰ ਸ਼ਰੀਫ ਦੇਖਦੇ ਹੋਏ ਰਸਤੇ ਦੇ ਵਿੱਚ ਰੁਕੇ ਹਾਂ। ਤੇ ਜੈਪੁਰ ਇੱਥੋਂ 82 ਕਿਲੋਮੀਟਰ ਦੀ ਦੂਰੀ ਤੇ ਆ, ਤੇ 82 ਕਿਲੋਮੀਟਰ ਦਾ ਸਫ਼ਰ ਜਿਹੜਾ ਆਪਾਂ ਕੱਲ ਨੂੰ ਤੈਅ ਕਰਾਂਗੇ। ਤੇ ਹੁਣ ਆਪਾਂ ਨੇ ਜਿਹੜਾ ਟੈਂਟ ਲਾ ਲਿਆ ਹਨਾ, ਤੇ ਅੱਜ ਦੀ ਰਾਤ ਆਹ ਪੈਟਰੋਲ ਪੰਪ ਆ, ਇੱਥੇ ਰੁਕਾਂਗੇ। ਤੇ ਪਿੱਛੇ ਆਪਾਂ ਨੇ ਸਾਈਕਲ ਜਿਹੜਾ ਜਿੰਦਾ ਸਾਈਕਲਾਂ ਨੂੰ ਲਾਤਾ ਦਰਖਤ ਦੇ ਨਾਲ, ਤੇ ਹੁਣ ਇੱਥੇ ਰੈਸਟ ਕਰਾਂਗੇ ਅੱਜ ਦੀ ਰਾਤ, ਤੇ ਕੱਲ ਨੂੰ ਸਵੇਰੇ ਜਿਹੜਾ ਆਪਣਾ ਸਫ਼ਰ ਸ਼ੁਰੂ ਕਰਾਂਗੇ। ਤੇ ਹੁਣ ਇੱਥੇ ਬਲੌਗ the and ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ ਨੂੰ ਤੁਹਾਨੂੰ ਨਵੇਂ ਬਲੌਗ ਦੇ ਨਾਲ।